ਆ ਦੋਸਤੋ, ਜਦੋਂ ਲੌਂਗੋਵਾਲ ਨੂੰ ਤੋਂ ਸੇਰੋਂ ਨੂੰ ਜਾਂਦੇ ਆਂਗੇ, ਰਸਤੇ 'ਚ ਇੱਕ ਬੜਿਆਣੀ ਪਿੰਡੀ ਨੂੰ ਸੜਕ ਮੁੜਦੀ ਹੈਗੀ। ਸਲੂਟ ਆ ਉਸ ਪਿੰਡੀ ਦੇ ਸਰਪੰਚ ਨੂੰ ਬਈ। ਸੜਕ ਦੇਖ ਸਕਦੇ ਹੋ ਤੁਸੀਂ, ਆਲੇ ਦੁਆਲੇ ਦਰਖਤ ਦੇਖ ਲਓ, ਹਰਿਆਲੀ ਤੇ ਸਾਫ ਸਫਾਈ ਦੇਖ ਲਓ ਕਿੰਨੀ ਕਿੰਨੀ ਆ, ਠੀਕ ਆ। ਬਾਕੀ ਸੜਕ ਦੇ ਆਲੇ ਦੁਆਲੇ 4 ਫੁੱਟ ਜਗ੍ਹਾ ਹੁੰਦੀ ਆ, ਤੁਸੀਂ ਜਗ੍ਹਾ ਚੈੱਕ ਕਰ ਲਓ, ਘੱਟੋ ਘੱਟ 10 ਫੁੱਟ ਤੋਂ ਵੀ ਮੈਨੂੰ ਲੱਗਦਾ ਵੱਧ ਜਗ੍ਹਾ ਬਈ। ਇੱਥੇ ਆਲੇ ਦੁਆਲੇ ਵਾਲੇ ਵਾਹਣ ਵਾਲਿਆਂ ਨੂੰ ਸਰਪੰਚ ਸਾਹਿਬ ਨੇ ਪਹਿਲਾਂ ਕਿਹਾ ਸੀਗਾ ਵੀ ਜਿਹਨੇ ਵੀ ਅੱਗ ਲਾਉਣੀ ਆ, ਪਹਿਲਾਂ ਹਲਾਂ ਦੇ ਤਿੰਨ ਤਿੰਨ ਚਾਰ ਚਾਰ ਗੇੜੇ ਲਾ ਕੇ ਵੀ ਫੇਰ ਅੱਗ ਲਾਇਓ। ਇੱਕ ਵੀ ਦਰਖਤ ਦੋਸਤੋ ਮੱਚਿਆ ਨਹੀਂ ਹੋਇਆ ਸਾਰੀ ਸੜਕ ਤੇ। ਇਕੱਲਾ ਇੱਥੇ ਨਹੀਂ, 3-4 ਕਿਲੋਮੀਟਰ ਦਾ ਏਰੀਆ ਜਿੱਥੇ ਮਰਜ਼ੀ ਚੈੱਕ ਕਰ ਲਓ, ਸਾਰੀ ਸੜਕ ਇੱਕੋ ਜਿਹੀ ਆ। ਤੁਹਾਨੂੰ ਸੜਕ ਦਿਖਾ ਦਿੰਦੇ ਆਂਗੇ। ਉਹ ਦੇਖ ਲਓ ਬਈ, ਸਾਰੀ ਸੜਕ ਧੁਰ ਤੱਕ ਐਂ ਦਰਖਤ ਨੇ ਵਿੱਚ ਡਬਲ ਡਬਲ। ਆਹ ਦੇਖ ਲਓ ਬਈ, ਨਹੀਂ ਇੱਕ ਦਰਖਤ ਵੀ ਲੋਕ ਪੱਟ ਦਿੰਦੇ ਨੇ, ਡਬਲ ਡਬਲ ਦਰਖਤ ਲੱਗੇ ਹੋਏ ਨੇਗੇ। ਚੈੱਕ ਕਰ ਲਓ ਧੁਰ ਤੱਕ, 4 ਫੁੱਟ ਜਗ੍ਹਾ ਤਾਂ ਇੱਥੇ ਹੀ ਪੂਰੀ ਹੋ ਜਾਂਦੀ ਹੈ, ਇੱਧਰ 10 ਫੁੱਟ ਜਗ੍ਹਾ ਘੱਟੋ ਘੱਟ, ਡਬਲ ਡਬਲ ਦਰਖਤ ਲੱਗੇ ਹੋਏ ਨੇ ਸਾਰੇ, ਚੈੱਕ ਕਰ ਲਓ। ਐਂ ਵੀ ਨਹੀਂ ਵੀ ਇੱਧਰ ਦਰਖਤਾਂ ਦੇ ਜੜਾਂ 'ਚ ਵਾਹਿਆ ਹੋਇਆ, ਇੱਧਰ ਵੀ 2-2 ਫੁੱਟ ਥਾਂ ਜਗ੍ਹਾ ਛੱਡ ਕੇ ਫੇਰ ਹਲ ਮਾਰੇ ਹੋਏ ਨੇਗੇ। ਦੇਖੋ ਬਾਈ, ਧੁਰ ਦੀ ਧੁਰ 3 ਕਿਲੋਮੀਟਰ ਦਾ ਏਰੀਆ, ਸਾਰੀ ਸੜਕ ਤੇ ਇਦਾਂ ਹੀ ਦਰਖਤ ਨੇਗੇ। ਸਾਫ ਸਫਾਈ ਵੀ ਦੇਖੋ ਤੁਸੀਂ, ਕਿਤੇ ਖੱਬਲ ਖੁੱਬਲ ਕੁਛ ਨਹੀਂ ਹੈਗਾ, ਐਨ ਬਣਾਇਆ ਪਿਆਗਾ। ਆ ਦਿਖਾ ਦੀਂ ਬਾਈ ਸੜਕ ਮਾੜਾ ਜਿਹਾ, ਕੈ ਕੁ ਫੁੱਟ ਜਗ੍ਹਾ ਗੀ।
ਆਪਾਂ ਬਾਈ ਕਰਮਾ ਮਾਰ ਕੇ ਦੱਸ ਦਿੰਦੇ ਆ।
ਕਰਮਾ ਮਾਰ ਕੇ ਦੱਸ ਦੇ, ਹਾਂ ਬਾਈ।
ਆਹ ਦੇਖ ਲਓ ਦੋਸਤੋ।
ਦੋ।
ਲਗਭਗ ਵੀ ਆਪਾਂ ਕਹੀਏ ਵੀ ਕਰਮ ਵੱਡੀ ਛੋਟੀ ਵੀ ਹੋ ਸਕਦੀ ਹੈ, ਵੀ ਲਗਭਗ ਵੀ 10 ਫੁੱਟ ਤੋਂ ਉੱਪਰ ਹੀ ਜਗ੍ਹਾ ਜਿਹੜੀ ਮੰਨ ਲਓ ਸੜਕ ਦੇ ਲਵੇ ਛੱਡੀ ਹੋਈ ਹੈ। ਨਹੀਂ ਕੀ ਕਰਦੇ ਨੇ ਆਪਣੇ ਲੋਕ, 2 ਫੁੱਟ ਜਾਂ 3 ਫੁੱਟ ਜਗ੍ਹਾ ਵੀ ਨਹੀਂ ਛੱਡਦੇ, ਸੜਕ ਦੀਆਂ ਜੜ੍ਹਾਂ ਕੱਢਣ ਤੱਕ ਜਾਂਦੇ ਨੇ ਹੈਗੇ। ਹੁਣ ਤੁਸੀਂ ਦੇਖ ਲਓ ਵੀ ਜਿਹੜੇ ਇਹ ਵਾਹਣ ਵਾਲੇ ਲੋਕ ਨੇ, ਇਹਨਾਂ ਦੇ ਕਿਹੜਾ ਵੀ ਫਸਲਾਂ ਘੱਟ ਹੁੰਦੀਆਂ ਹੋਣਗੀਆਂ?
ਸਹੀ ਗੱਲ ਆ ਬਾਈ।
ਇਹਨਾਂ ਦੇ ਵੀ ਓਨੀ ਹੁੰਦੀ ਹੋਊ। ਪਰ ਇਹ ਤਾਂ ਇੱਕ ਆਪਣਾ ਜਿਵੇਂ ਕਹਿੰਦੇ ਵੀ ਮਨ ਸਮਝਾਉਣਾ ਹੁੰਦਾ ਵੀ ਇਹ ਨਾਲ ਆਪਾਂ ਰੱਜ ਤਾਂ ਸਕਦੇ ਨਹੀਂ ਹੈਗੇ। ਚਾਹੇ ਆਪਾਂ ਸਾਰੀ ਸੜਕ ਵੀ ਵਾਹ ਲਈਏ, ਰੱਜਦੇ ਆਪਾਂ ਫੇਰ ਵੀ ਨਹੀਂ ਹੈਗੇ। ਜਿੰਨਾ ਮਰਜ਼ੀ ਪੈਸਾ ਆ ਜੇ, ਆਪਣੀ ਤਮਾ ਘਟਦੀ ਨਹੀਂ ਹੈਗੀ। ਪਰ ਜਿਹੜੀ ਇਹ ਚੀਜ਼ ਹੈਗੀ, ਸਰਪੰਚ ਸਾਹਿਬ ਨੂੰ ਇਸ ਗੱਲੋਂ ਸਲੂਟ ਹੈ ਵੀ ਲੋਕਾਂ ਨਾਲ ਇੰਨਾ ਉਹਦਾ ਵੀ ਮੰਨ ਲਓ ਪ੍ਰੇਮ ਪਿਆਰ ਹੈਗਾ ਵੀ ਜਿਹੜੇ ਲੋਕ ਉਹਦੀ ਗੱਲ ਮੰਨਦੇ ਨੇਗੇ, ਸੜਕ ਦੇ ਲਵੋਂ ਬਿਲਕੁਲ ਵੀ ਥਾਂ ਜਾਂ ਵਾਹੁੰਦੇ ਨਹੀਂ ਹੈਗੇ ਜਾਂ ਕੋਈ ਦਰਖਤ ਪੱਟਦੇ ਨਹੀਂ ਹੈਗੇ। ਜਿੱਥੋਂ ਵੀ ਕਿਤੋਂ ਵੀ ਮਾੜੇ ਮੋਟੇ ਕੋਈ ਦਰਖਤ ਟੁੱਟੇ ਹੋਏ ਨੇਗੇ, ਉਹ ਵੀ ਹਨੇਰੀ ਦੇ ਕਾਰਨ ਪੱਟੇ ਗਏ ਨੇ। ਨਹੀਂ ਕਿਸੇ ਨੇ ਬਈ ਅੱਜ ਤੱਕ ਇਹਨੂੰ ਘੱਟੋ ਘੱਟ ਵੀ 15 ਸਾਲ ਹੋ ਗਏ ਸੜਕ ਨੂੰ, ਐਸ ਲੋਟ ਹੀ ਚੱਲੀ ਜਾਂਦਾ ਹੈਗਾ, ਕਿਸੇ ਨੇ ਕੋਈ ਦਰਖਤ ਛੇੜਿਆ ਨਹੀਂ ਹੈਗਾ। ਤੇ ਹਰੇਕ ਮੰਨ ਲਓ ਵੀ ਮਹੀਨੇ 2 ਮਹੀਨਿਆਂ ਬਾਅਦ ਇਹ ਸੜਕ ਦੀ ਸਫਾਈ ਹੁੰਦੀ ਹੈਗੀ। ਤੇ ਅਸੀਂ ਤਾਂ ਕਹਿੰਦੇ ਵੀ ਇਹੋ ਜਿਹੇ ਸਰਪੰਚਾਂ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ, ਕਿਉਂਕਿ ਲੋਕ ਉਹਨਾਂ ਦੇ ਮੰਨ ਲਓ ਵੀ ਗੱਲ ਮੰਨਦੇ ਨੇਗੇ ਤੇ ਇਦਾਂ ਦੇ ਬੂਟੇ ਲਗਾਉਣੇ ਚਾਹੀਦੇ ਨੇ। ਫਿਰ ਆਪਾਂ ਚੀਕਾਂ ਮਾਰਦੇ ਹਾਂ ਦਰਖਤ ਪੱਟ ਕੇ ਵੀ ਗਰਮੀ ਹੋ ਗਈ, ਵੀ ਗਰਮੀ ਤਾਂ ਦੇਖੋ ਇਹ ਆਪ ਹੀ ਹੋਣੀ ਹੈਗੀ ਜਦੋਂ ਆਪਾਂ ਨੇ ਕੋਈ ਦਰਖਤ ਤਾਂ ਲਾਉਣਾ ਨਹੀਂ ਹੈਗਾ, ਪੱਟਣ ਤੇ ਆਪਣਾ ਜ਼ੋਰ ਹੈਗਾ।
ਫਿਰ ਆਪਾਂ ਦੂਜੇ ਪਾਸੇ ਹੋ ਜਾਂਦੇ ਹੈਗੇ। ਤੇ ਬਾਕੀ ਜਿਹੜੇ ਕੋਈ ਅੱਗਾਂ ਉੱਗਾਂ ਲਾਉਂਦੇ ਨੇ ਬਾਈ, ਉਹ ਵੀ ਧਿਆਨ ਰੱਖਿਆ ਕਰੋ। ਆਉਣ ਵਾਲਾ ਟਾਈਮ ਆਪਣੇ ਵਾਸਤੇ ਹੀ ਮਾੜਾ ਹੈਗਾ। ਅੱਜ ਤਾਂ ਹਲੇ ਟੈਂਪਰੇਚਰ 50 ਤੇ ਪਹੁੰਚਿਆ ਨਹੀਂ ਹੈਗਾ, ਹਲੇ ਇੱਕ ਦੋ ਘੱਟ ਹੀ ਹੁੰਦਾ ਹੈਗਾ। ਜਿੱਦੇ 50 ਤੋਂ ਟੱਪਣ ਲੱਗ ਗਿਆ, ਆਪਾਂ ਹਿਸਾਬ ਲਾ ਲਓ ਵੀ ਆਪਾਂ ਜੀਵਾਂਗੇ ਕਿਹੜੇ ਹਿਸਾਬ ਨਾਲ। ਤੁਸੀਂ ਨਾਲੇ ਐਂ ਲਾ ਲਓ ਵੀ ਜਿੰਨੇ ਇਹ ਦਰਖਤ ਲੱਗੇ ਹੋਏ ਨੇਗੇ, ਇਹ ਕਿੰਨੇ ਪੰਛੀਆਂ ਦਾ ਜਿਵੇਂ ਕਹਿੰਦੇ ਵੀ ਇੱਕ ਨਿਵਾਸ ਬਣੇ ਹੋਏ ਨੇਗੇ, ਕਿੰਨੇ ਇਹ ਤੇ ਮੰਨ ਲਓ ਪੰਛੀ ਰਹਿੰਦੇ ਹੋਣਗੇ। ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੇ ਚੀਜ਼ਾਂ ਦੀ ਮੰਨ ਲਓ ਇਹ ਆਪਾਂ ਨੂੰ ਫਾਇਦਾ ਦਿੰਦੇ ਨੇਗੇ।
ਇਹਦਾ ਛਾਂ ਵੀ ਬੜੀ ਵਧੀਆ ਬਾਈ, ਜਿਵੇਂ ਮਰਜ਼ੀ ਬਹਿ ਜਾ ਹਨਾ। ਬਾਕੀ ਬਾਈ ਲੋਕਾਂ ਨੇ ਵੀ ਸਰਪੰਚ ਨਾਲ ਡਟ ਕੇ ਖੜੇ ਨੇ, ਕੋਈ ਕਸਰ ਨਹੀਂ ਛੱਡੀ। ਲਗਾਤਾਰ ਦੋ ਵਾਰਾਂ ਸਰਪੰਚੀ ਜਿਤਿਆ ਚੁੱਕੇ ਨੇ ਲੋਕ ਬਾਈ, ਤੀਜੀ ਵਾਰ ਖੜਾ ਹੋਊ ਬਾਈ ਐਤਕੀਂ, ਤੀਜੀ ਵਾਰ ਵੀ ਜਿੱਤਣੀ ਆ। ਜਦੋਂ ਇਹੋ ਜਿਹੇ ਕੰਮ ਕਰਨੇ ਨੇ ਨਾ, ਉਹ ਬੰਦਾ ਜ਼ਿੰਦਗੀ ਭਰ ਹਾਰ ਵੀ ਨਹੀਂ ਸਕਦਾ ਬਾਈ। ਜੇ ਤੁਹਾਡੇ ਏਰੀਏ 'ਚ ਵੀ ਕੋਈ ਏਦਾਂ ਦਾ ਸਰਪੰਚ ਹੈਗਾ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਬਾਈ। ਧੰਨਵਾਦ।
ਤੇ ਹੋਰ ਵੀਡੀਓ ਦੇਖਣ ਲਈ ਆਪਣਾ ਪੇਜ ਫੋਲੋ ਕਰ ਲਓ ਤੇ ਬਾਈ ਦਾ ਪੇਜ ਫੋਲੋ ਕਰ ਲਓ। ਤੇ
ਬਾਈ ਦਾ ਪੇਜ ਦਾ ਨਾਮ ਦੱਸ ਦੇ ਵੀਰੇ ਆਪਣਾ।
ਆਪਣੇ ਬਾਈ ਪੇਜ ਦਾ ਨਾਮ ਹੈ ਵਸਦਾ ਪੰਜਾਬ ਤੇ ਵੀਰ ਦੇ ਨਾਮ ਦਾ ਕਾਲੂ ਲੌਂਗੋਵਾਲੀਆ ਪੇਜ ਬਣਿਆ ਹੋਇਆ ਹੈਗਾ। ਉਹ ਪੇਜ ਨੂੰ ਫੋਲੋ ਤੇ ਲਾਈਕ ਜਰੂਰ ਕਰਿਓ ਤੇ ਹੋਰ ਵੀਡੀਓ ਦੇਖਣ ਲਈ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਲਾਈਕ ਕਰਿਓ।
ਧੰਨਵਾਦ ਬਾਈ।
ਧੰਨਵਾਦ ਦੋਸਤੋ।